ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ Talwandi Sabo ਟਰੈਕਟਰ ਦੀ ਮੰਡੀ ਤੇ ਪਹੁੰਚੇ ਆ ਤੇ ਗਾਹਕੀ ਵੀ ਬਹੁਤ ਹੈਗੇ, ਟਰੈਕਟਰ ਵੀ ਬਹੁਤ ਨੇਗੇ। ਸੀਜ਼ਨ ਖਤਮ ਹੋ ਗਿਆ ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਬਾਈ ਜੀ?
ਹਾਂਜੀ, ਵਧੀਆ।
ਤੇ ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਬਾਈ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ 88726 75539।
ਇੱਕ ਵਾਰੀ ਹੋਰ ਜੀ।
88726 75539।
ਠੀਕ ਹੈ ਜੀ। ਤੇ ਲੋਕੇਸ਼ਨ ਬਾਈ ਜੀ?
ਪਿੰਡ ਗਹਿਰੀ ਬਾਗੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਗਹਿਰੀ ਭਾਗੀ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ ਜੀ। ਕਾਪੀ ਆ ਜਾਂਦੀ ਬਾਈ ਜੀ ਟਰੈਕਟਰਾਂ ਦੀ?
ਹਾਂ, ਕਾਪੀ ਕਾਗਜ਼ਾਂ ਦੀ ਵੀਰੇ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ। ਪਹਿਲੀ ਗੱਲ ਤਾਂ ਵੀ ਮਾੜਾ ਆਪਾਂ ਕਾਪੀ ਕਾਗਜ਼ਾਂ ਦੀ ਚੀਜ਼ ਆਪਾਂ ਲੈਂਦੇ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਆਪਣਾ ਕੋਈ ਹਰਿਆਣਾ ਨੰਬਰ ਵੀ ਮਿਲ ਜਾਂਦੇ ਆ, ਜੇ ਹਰਿਆਣਾ ਵੀ ਆਉਂਦਾ ਤਾਂ NOC ਵਗੈਰਾ ਆਪਾਂ ਕਟਵਾ ਕੇ ਦਿੰਦੇ।
ਠੀਕ ਹੈ ਜੀ। NOC ਕਟਵਾ ਕੇ ਦਿਓ।
ਹਾਂਜੀ।
ਠੀਕ ਹੈ ਬਾਈ। ਤੇ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਬਾਈ ਜੀ?
ਹਾਂ, ਲੋਨ ਵਗੈਰਾ ਜੇ ਕਿਸੇ ਨੇ ਕਰਾਉਣਾ ਤਾਂ ਉਹ ਵੀ ਆਪਾਂ ਕਰਵਾ ਦਿੰਦੇ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਆਪਾਂ ਸਟਾਰਟ ਕਰਾਂਗੇ Swaraj855 ਤੋਂ, ਜਿਹਦੀ ਡਿਮਾਂਡ ਵੱਧ ਹੈਗੀ, ਕਿਰਲੋਸਕਰ ਦੇ ਇੰਜਨ ਵਾਲਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਟਾਇਰ ਵੀਰੇ ਮਗਰਲੇ ਹੈਗਾ 90 ਪੈਸੇ ਪਲੱਸ ਹੈ ਤੇ ਅਗਲੇ ਟਾਇਰ 65 70 ਪੈਸੇ।
ਠੀਕ ਹੈ ਜੀ। 65 70 ਪੈਸੇ।
ਹਾਂਜੀ, ਕਿਰਲੋਸਕਰ ਇੰਜਨ ਦੇ ਵਿੱਚ ਹੈ।
ਠੀਕ ਹੈ ਜੀ। ਕਿਰਲੋਸਕਰ ਦੇ ਇੰਜਨ ਵਿੱਚ ਹੈਗੇ ਤੇ ਇਹਦਾ ਟਰੈਕਟਰ ਦੇਖਣ ਨੂੰ ਵੀ ਮੰਡੀ 'ਚ ਜਿਵੇਂ ਕਹਦੇ ਬਹੁਤ ਜ਼ਿਆਦਾ ਘੱਟ ਹੀ ਮਿਲਦੇ ਨੇ ਨਾ।
ਹਾਂਜੀ, 855 ਇਹਦਾ ਪੂਰੀ ਗਾਹਕੀ ਹੈ, ਯਾਨੀ ਕਿ ਫੁੱਲ ਬਟਾ ਫੁੱਲ।
ਠੀਕ ਹੈ ਜੀ। ਤੇ 14 ਮਾਡਲ ਹੈਗਾ ਤੇ ਰੰਗ ਪੇਂਟ ਦਾ ਬਾਈ ਜੀ?
ਰੰਗ ਬੇਟਾ ਸਾਰਾ ਓਰੀਜਨਲ ਆ ਬਈ, A to Z original।
ਠੀਕ ਹੈ, ਰੰਗ ਪੇਂਟ ਦਾ ਸਾਰਾ Original ਆ।
ਹਾਂਜੀ।
ਤੇ ਪੰਜਾਬ ਨੰਬਰ ਹੈ ਬਾਈ ਜੀ?
ਨਹੀਂ, ਨੰਬਰ ਹਰਿਆਣਾ ਵੀਰੇ, NOC ਮਿਲੂਗੀ।
ਠੀਕ ਹੈ ਜੀ, NOC ਮਿਲ ਜੂਗੀ, ਹਰਿਆਣਾ ਨੰਬਰ ਹੈਗਾ। ਤੇ ਕੀ ਡਿਮਾਂਡ ਹੈ ਬਾਈ ਜੀ?
ਇਹ ਡਿਮਾਂਡ 4,60,000 ਰੁਪਇਆ ਵੀਰੇ, ਤੇ ਬਾਕੀ ਜਿਹੜਾ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਮਾਣ ਤਾਨ ਫੁੱਲ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ, ਉਹਦਾ ਮਾਨਤਾਨ ਬਾਈ ਜੀ ਫੁੱਲ ਹੋ ਜਾਊਗਾ ਤੇ ਨਾਮ ਲੈ ਦਿਓ ilti lana ਦਾ।
ਹਾਂਜੀ।
ਤੇ ਅੱਗੇ ਅੱਗੇ ਬਾਈ Swaraj855 ਦੇਗੀ ਚੁੱਲ੍ਹੇ ਵਾਲਾ ਆ ਗਿਆ ਬਾਈ ਜੀ। ਇਹ ਫੁੱਲ ਟੌਪ ਮਾਡਲ ਆ ਗਿਆ ਤੇ 5 ਸਟਾਰ ਚ ਆ ਗਿਆ, ਅਲੱਗ ਦੇ ਕਲੱਚ ਵਾਲਾ ਆ ਗਿਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਰਿਵਰਸ PTO ਹੈਗਾ। ਤੇ ਮਾਡਲ ਬਾਈ ਜੀ?
ਮਾਡਲ 2022।
ਠੀਕ ਹੈ ਜੀ। ਟਾਇਰ ਟੱਪੇ ਨਾਲ ਦੀ ਨੇ ਬਾਈ ਜੀ ਇਹਦੇ?
ਹਾਂ, ਨਾਲ ਦੇ ਬਾਈ।
ਠੀਕ ਹੈ ਜੀ, ਨਾਲ ਦੇ ਨੇਗੇ। ਕਿੰਨੇ ਘੰਟੇ ਚੱਲਿਆ ਬਾਈ ਜੀ?
ਸਾਰਾ ਟਰੈਕਟਰ ਜੈਨੂਅਨ ਹੈ। ਇਹ 645 ਘੰਟੇ ਚੱਲਿਆ ਹੋਇਆ।
ਠੀਕ ਹੈ ਜੀ। ਜਿਵੇਂ ਆਪਾਂ ਕਹਦੀਏ ਹਜੇ ਵਧਾਈਆਂ ਵਧਾਈਆਂ ਤੇ ਚੱਲਿਆ ਬਾਈ ਜੀ।
ਹਾਂ, ਹਾਂਜੀ
ਜੇ ਮੰਨ ਕੇ ਚੱਲੋ ਨਵਾਂ ਟਰੈਕਟਰ ਖਰੀਦਣ ਜਾਓਗੇ, ਚਾਹੇ ਉਹਦੀ ਟਰਾਈ ਮਾਰ ਲਓ, ਚਾਹੇ ਇਹਦੀ ਟਰਾਈ ਮਾਰ ਲਓ, ਇੱਕ ਬਰਾਬਰ ਹੀ ਹੋਊਗਾ ਨਾ।
ਹਾਂਜੀ, ਹਾਂ, ਇੱਕ ਬਰਾਬਰ।
ਹਾਰ ਵੀ ਲਿਆ ਕੇ ਦੇ ਦੋਗੇ?
ਹਾਂਜੀ ਹਾਂ, ਉਹ ਵੀ ਪਾ ਕੇ ਦੇਵਾਂਗੇ ਹੋਰ।
ਠੀਕ ਹੈ ਜੀ, ਹਾਰ ਵੀ ਬਾਈ ਕਹਿੰਦਾ ਲਿਆ ਕੇ ਦੇ ਦਾਂਗੇ।
ਟਰੈਕਟਰ ਸਾਰਾ ਜੈਨੂਅਨ ਹੈ A to Z।
ਠੀਕ ਹੈ ਜੀ, A to Z original ਬਾਈ ਜਿੰਨਾ ਵੀ ਹੈਗਾ। ਤੇ 22 ਮਾਡਲ ਤੇ ਕੀ ਡਿਮਾਂਡ ਹੈ ਬਾਈ?
ਡਿਮਾਂਡ ਹੈ ਕਿ 6,75,000 ਰੁਪਇਆ, ਤੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਫੁੱਲ ਮਾਨਤਾਨ ਇਹਦੇ ਚ ਵੀ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਨਤਾਨ ਹੋ ਜਾਊਗਾ। ਟਰੈਕਟਰ ਕਟਾਉਣਾ ਹੋਵੇ ਟਰੈਕਟਰ ਵੀ ਕੱਟ ਲਓਗੇ ਬਾਈ ਜੀ?
ਨਹੀਂ, ਟਰੈਕਟਰ ਨਹੀਂ, ਆਪਾਂ ਨਾ ਜ਼ਿਆਦਾਤਰ ਸਵਰਾਜ ਹੀ ਰੱਖਦੇ ਹਾਂ। ਜੇ ਸਵਰਾਜ ਵਿੱਚ ਹੋਇਆ ਕੋਈ ਕਟਾਉਣਾ ਹੋਇਆ ਤਾਂ ਕੱਟਿਆ ਜਾਊਗਾ, ਤੇ ਨਹੀਂ ਹੋਰ ਟਰੈਕਟਰ ਨਹੀਂ ਵੀ ਆਪਾਂ ਕੱਟਦੇ, ਆਪਾਂ ਜ਼ਿਆਦਾਤਰ ਸਵਰਾਜ ਹੀ ਲੈ ਕੇ ਆਉਂਦੇ ਹਾਂ।
ਠੀਕ ਹੈ ਜੀ। ਕੱਟ। ਠੀਕ ਹੈ, ਲੋਨ ਵਗੈਰਾ ਹੋ ਜਾਊਗਾ ਇਹਦੇ ਟਰੈਕਟਰ ਬਾਕੀ ਸੇਵਾ ਕਰੋ।
ਹਾਂ, ਲੋਨ ਵਗੈਰਾ ਪੂਰੀ। ਹਾਂਜੀ ਹਾਂ।
ਠੀਕ ਹੈ ਬਾਈ ਜੀ, ਧੰਨਵਾਦ ਕਰਦੇ।
ਹਾਂ, ਸਤਿ ਸ੍ਰੀ ਅਕਾਲ, ਧੰਨਵਾਦ।
ਤਾਂ ਬਾਈ ਜੀ ਅਗਲੇ ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਠੀਕ ਹੈ ਬਾਈ?
ਹਾਂ, ਠੀਕ ਹੈ।
ਠੀਕ ਹੈ ਬਾਈ ਜੀ। ਨਾਮ ਕੀ ਹੈ ਬਾਈ ਜੀ ਆਪਣਾ?
ਨਾਮ ਹਰਵਿੰਦਰ ਸਿੰਘ, ਪਿੰਡ ਚੱਕ ਰੁਲਦੂ ਸਿੰਘ ਵਾਲਾ।
ਠੀਕ ਹੈ ਬਾਈ ਜੀ। ਤੇ ਅੱਜ ਕਿੰਨੇ ਟਰੈਕਟਰ ਹੈ ਬਾਈ ਜੀ ਆਪਣੇ ਕੋਲ?
ਅੱਜ ਹੈਗੇ 8-9 ਟਰੈਕਟਰ ਜੀ।
ਠੀਕ ਹੈ ਜੀ, 8-9 ਟਰੈਕਟਰ ਹੈਗੇ ਨੇਗੇ। ਤੇ ਆਪਾਂ ਸਟਾਰਟ ਕਰਾਂਗੇ ਬਾਈ ਜੀ 5204 ਤੋਂ। ਕਾਪੀ ਕਾਗਜ਼ਾਂ ਦੀ ਬਾਈ ਜੀ?
ਪੂਰੀ ਗਾਰੰਟੀ ਹੈ ਜੀ।
ਠੀਕ ਹੈ ਜੀ, ਪੂਰੀ ਗਾਰੰਟੀ ਹੈਗੀ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਜਿਵੇਂ ਆਪਾਂ ਕਹੀਏ 18 19 ਮਾਡਲ ਵਰਗੀ ਕੰਡੀਸ਼ਨ ਪਈ ਆ, ਸਮਾਈ ਚ ਚੱਲਿਆ ਟਰੈਕਟਰ ਕਹਿ ਦਈਏ ਆਪਾਂ।
ਹਾਂ, ਬਠਿੰਡਾ ਨੰਬਰ ਆ, ਦੂਜੇ ਨਾਮ ਆ।
ਠੀਕ ਹੈ ਜੀ, ਸੈਕੰਡ ਨਾਮ ਹੈਗਾ ਤੇ ਟਾਇਰ ਨਵੇਂ ਨੇ ਬਾਈ ਜੀ, ਚੌਕੜਾ ਜਮਾ।
ਟਾਇਰ ਨਵੇਂ ਆ।
ਬਾਕੀ ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਮੰਡੀ 'ਚ ਲਿਆ ਕੇ ਪਵਾਈ ਆ। ਬੈਕ ਟਾਇਰ ਬਾਈ ਜੀ ਜੇਕੇ ਦੇ ਨੇਗੇ, ਵਧੀਆ ਵਾਲੇ 14 ਦੇ ਟਾਇਰ ਨੇ। ਤੇ 12 ਮਾਡਲ ਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
435।
4,35,000 ਰੁਪਇਆ ਰੇਟ ਹੈਗਾ।
ਸੈਕੰਡ ਨਾਮ ਹੈਗਾ ਬਾਈ ਜੀ।
ਸੈਕੰਡ ਨਾਮ।
ਠੀਕ ਹੈ ਬਾਈ ਜੀ, ਪਹਿਲੀ ਦੱਸਤਾ ਬਾਈ ਨੇ, ਸੈਕੰਡ ਓਨਰ ਹੈਗਾ। ਟੌਪ ਮਾਡਲ ਚ ਆ ਗਿਆ ਬਾਈ ਜੀ, ਕਾਲੇ ਢਿੱਡ ਵਾਲਾ ਆ ਗਿਆ, ਇਹਦੀ ਡਿਮਾਂਡ ਵੱਧ ਆ ਗਈ। ਤੇ ਅੱਗੇ ਆ ਗਿਆ ਬਾਈ ਜੀ ਅਰਜਨ, ਅਰਜਨ ਬੈਲੀ ਆ ਗਿਆ ਬਾਈ ਜੀ। ਤੇ ਮਾਡਲ ਬਾਈ ਜੀ?
18 ਜੀ।
18 ਮਾਡਲ ਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਹੋਣਗੇ 80 85 ਪੈਸੇ।
ਨਾ 80 85 ਪੈਸੇ ਕਹਿ ਰਿਹਾ ਬਾਈ, ਬਾਕੀ ਤੁਸੀਂ ਜਸਪ੍ਰੀਤ ਦਿਖਾ ਦੇ, ਪਲੱਸ ਹੀ ਨਹੀਂ ਜਿਵੇਂ ਆਪਾਂ ਕਰੀਏ 90 95 ਪੈਸੇ ਟਾਇਰ ਪਏ ਨੇ ਬਾਈ।
ਚੰਗਾ ਟਰੈਕਟਰ ਆ ਪੂਰਾ।
ਪੂਰਾ ਚੰਗਾ ਟਰੈਕਟਰ ਆ ਰੀਜਨ।
ਬਠਿੰਡਾ ਨੰਬਰ।
ਠੀਕ ਹੈ ਜੀ, ਇਹ ਵੀ ਸਮਾਈ ਚੱਲਿਆ ਹੋਇਆ ਲੱਗਦਾਗਾ, ਪੂਰਾ ਸਾਫ ਹੈਗਾ, 18 ਮਾਡਲ ਹੈਗਾ। ਤੇ ਟਾਇਰ ਨਾਲ ਦੇ ਤਾਂ ਨਹੀਂ ਬਾਈ ਇਹਦੇ?
ਟਾਇਰ ਨਹੀਂ ਪਤਾ ਜੀ ਉਹਨਾਂ ਦਾ।
ਨਾ, ਨਾਲ ਦੇ ਨਹੀਂ ਹੈਗੇ ਕਿਉਂਕਿ ਉਹ ਤੇ ਮਾਰਕਾ ਪਿਆ ਨਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
495।
ਠੀਕ ਹੈ ਜੀ, 4,95,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ 4,80,000 ਦਾ, 15,000 ਰੁਪਏ ਦੀ ਛੂਟ ਆ ਬਾਈ ਜੀ ਇਹ ਚੋਂ।
ਦੇ ਦਾਂਗੇ 480 ਦਾ। 80।
ਤੇ ਅੱਗੇ ਬਾਈ ਜੀ TXT model ਵਾਲਾ ਨਿਊ ਹਾਲੈਂਡ 3630 ਸੁਪਰ ਵਾਲਾ ਆ ਗਿਆ ਇਹ ਬਾਈ ਜੀ, ਤੇ ਬਿਨਾਂ ਜੂਜੀ ਗੇਅਰ ਵਾਲਾ। ਤੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਤਾਂ ਨਵੀਂ ਪਏ ਨੇ। ਤੇ ਅਗਲੇ ਬਾਈ ਜੀ?
3 ਸਪੀਡ ਹੈ ਜੀ ਇਹ ਟਰੈਕਟਰ।
ਓਰੀਜਨਲ ਬਾਈ 3 ਸਪੀਡ।
ਹਾਂ।
ਠੀਕ ਹੈ ਜੀ, 3 ਸਪੀਡ ਹੈਗਾ। ਤਕਰੀਬਨ ਮੰਡੀ 'ਚ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦੇ ਨੇ, 2 ਸਪੀਡ ਬਹੁਤ ਜ਼ਿਆਦਾ ਹੁੰਦੇ ਨੇ। ਤੇ ਹਰਿਆਣਾ।
HR 24 ਸਰਸੇ ਦਾ ਨੰਬਰ।
ਠੀਕ ਹੈ ਜੀ, ਅੱਧ ਵਿਚਾਲੇ ਪੰਜਾਬ ਤੇ ਉਹਦੇ ਨਾ ਹਰਿਆਣਾ ਦੇ।
ਹਾਂ, ਚੰਗਾ ਟਰੈਕਟਰ ਆ ਪੂਰਾ।
ਠੀਕ ਹੈ ਜੀ, ਚੰਗਾ ਟਰੈਕਟਰ ਹੈਗਾ। ਤੇ ਮਾਡਲ ਬਾਈ ਜੀ?
13 ਜੀ।
ਠੀਕ ਹੈ ਜੀ, ਤੇ ਕੀ ਡਿਮਾਂਡ ਹੈ ਬਾਈ ਜੀ?
495।
ਠੀਕ ਹੈ ਜੀ, 4,95,000 ਰੁਪਏ ਡਿਮਾਂਡ ਹੈਗੀ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਟਰੈਕਟਰ ਪੂਰਾ ਓਕੇ ਪਿਆ। 16 ਦੇ ਟਾਇਰਾਂ 'ਚ ਬਾਈ ਜੀ?
ਹਾਂ, 16 ਦੇ ਟਾਇਰਾਂ, 90 ਪੈਸੇ ਟਾਇਰ।
ਠੀਕ ਹੈ ਜੀ, ਠੀਕ ਹੈ ਜੀ, 16 ਦੇ ਟਾਇਰਾਂ 'ਚ ਹੈਗਾ, 90 95 ਪੈਸੇ ਟਾਇਰ ਪੈਣਗੇ। ਓਰੀਜਨਲ ਹੈ ਬਈ, ਬਾਈ ਕਹਿੰਦਾ ਜਿੰਨਾ ਵੀ ਹੈਗਾਗਾ। ਹਰਿਆਣਾ ਨੰਬਰ ਹੈਗਾ, ਪਰ NOC ਮਿਲ ਜੂਗੀ ਨਾ ਪੰਜਾਬ ਦੇ?
NOC ਮਿਲ ਜੂ। ਹਾਂ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਜਮਾ ਨਵਾਂ ਟਰੈਕਟਰ, ਇੱਕ ਏਜੰਸੀ 730, ਇੱਕ ਏਜੰਸੀ ਜਾ ਕੇ ਟਰਾਈ ਮਾਰ, ਇੱਕ ਇਹਦੀ ਮਾਰ ਲਿਓ।
730। 21 ਮਾਡਲ।
ਠੀਕ ਹੈ ਜੀ, 21 ਮਾਡਲ।
ਰੀਜਨਲ ਚੱਲਿਆ ਹੋਇਆ ਪੂਰਾ।
ਠੀਕ ਹੈ ਜੀ, ਜਿੰਨਾ ਚੱਲਿਆ ਓਰੀਜਨਲ ਹੀ ਚੱਲਿਆ ਹੋਇਆ ਹੈਗਾ। ਤੇ 12 ਦੇ ਟਾਇਰਾਂ ਚ ਨਾ ਬਾਈ ਜੀ?
ਹਾਂ, 12 ਨੇ, ਬਠਿੰਡਾ ਨੰਬਰ।
ਠੀਕ ਹੈ ਜੀ, ਬਠਿੰਡਾ ਨੰਬਰ ਹੈਗਾ। ਤੇ ਫਰੰਟ ਟਾਇਰਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਸੀਐਟ ਤੱਕ ਦਾ ਇਹ ਮਾਰਕਾ ਪਿਆ ਹੈਗਾ। 21 ਮਾਡਲ ਆ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹਦੀ 3,65,000।
3,65,000 ਰੁਪਇਆ।
3.5 ਦਾ ਦੇ ਦਾਂਗੇ।
ਠੀਕ ਹੈ ਜੀ, 3.5 ਹੋਰ ਵੀ ਮਾਨਤਾਨ ਹੋ ਜਾਊਗਾ।
ਹੋਰ ਵੀ ਕਰ ਲਾਂਗੇ ਮੌਕੇ ਤੇ ਕੋਈ।
ਤੇ ਕੰਡੀਸ਼ਨ ਦਾ ਪੂਰਾ ਓਕੇ ਹੈਗਾ, ਫਸਟ ਕੁਆਲਿਟੀ ਦੇਣਾ ਇਹਦਾ।
ਹਾਂ, ਫਸਟ ਪਾਰਟੀ।
ਠੀਕ ਆ ਬਾਈ ਜੀ। ਤੇ ਪੱਠੇ ਪੁੱਠੇ ਵਾਲੇ ਵਾਸਤੇ ਜਿਵੇਂ ਆਪਾਂ ਕਰੀਏ?
ਹਾਂ, ਪੂਰਾ ਜਮਾ ਨਵਾਂ ਟਰੈਕਟਰ ਹੈ।
ਠੀਕ ਆ ਬਾਈ ਜੀ, ਨਵਾਂ ਖਰੀਦਣ ਦੀ ਹੁਣ ਤੁਹਾਨੂੰ ਲੋੜ ਨਹੀਂ, 1.5 ਲੱਖ ਰੁਪਏ ਦਾ ਘੱਟੋ ਘੱਟ ਤੁਹਾਡਾ ਪੱਕਾ ਫਾਇਦਾ ਹੈਗਾ ਟਰੈਕਟਰ ਮਗਰ। ਤੇ ਅੱਗੇ ਹੈਗਾ ਬਾਈ ਜੀ DI 750 ਦਾ, 2020 ਮਾਡਲ ਹੈ, ਸਾਈਡ ਗੇਅਰ ਆ, 55 ਹਾਰਸ ਪਾਵਰ ਦਾ, ਬਿਨਾਂ ਚੇਂਜਰ ਵਾਲਾ, HDM ਵਾਲਾ, ਹੈਵੀ ਡਿਊਟੀ ਵਾਲਾ, ਪੰਜਾਬ ਨੰਬਰ ਆ ਬਾਈ ਜੀ।
2020। ਪੰਜਾਬ ਨੰਬਰ।
ਠੀਕ ਆ ਬਾਈ ਜੀ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ 14 ਦੇ ਆ ਜੀ।
ਠੀਕ ਹੈ ਜੀ, 14 ਦੇ ਟਾਇਰ ਨੇਗੇ ਪਏ ਨੇ ਬਾਈ।
ਨਾਲ ਦੇ ਟਾਇਰ।
ਠੀਕ ਹੈ ਜੀ, ਨਾਲ ਦੇ ਟਾਇਰ ਨੇਗੇ। ਤੇ ਚੱਲ ਚਲਾ ਬੰਦੇ ਦੇਖੇ ਬਾਈ ਕਿੰਨਾ ਕੁ ਚੱਲਿਆ ਬਾਈ।
ਨਾ ਦੇਖ ਲਓ, ਨਵਾਂ ਹੀ ਹੈ ਟਰੈਕਟਰ ਇਹ।
ਠੀਕ ਹੈ ਜੀ, ਨਵਾਂ ਟਰੈਕਟਰ ਹੈਗਾ, ਚੱਲ ਚਲਾ ਤੁਹਾਨੂੰ ਦੱਸਦੇ ਨੇ ਬਾਈ ਜੀ। ਇਹ ਚੱਲਿਆ ਆ 2197 ਘੰਟੇ, ਓਰੀਜਨਲ ਚੱਲਿਆ ਹੋਇਆ ਜਿੰਨਾ ਵੀ ਹੈਗਾ।
ਹਾਂ,
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ 5,75,000।
ਦੇ ਦਾਂਗੇ 60 ਦਾ ਜੀ, 5,60,000।
ਤੇ ਮਾਨਤਾਨ। ਠੀਕ ਹੈ ਜੀ, 5 ਲੱਖ।
ਹੋਰ ਵੀ ਕਰ ਲਾਂਗੇ ਮੌਕੇ ਤੇ ਕੋਈ।
ਠੀਕ ਹੈ ਜੀ, ਬਾਕੀ ਕਹਿੰਦਾ ਹੋਰ ਵੀ ਮਾਨਤਾਨ ਕਰ ਲਾਂਗੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ ਹੈਗਾ। ਤੇ ਅਗਲਾ ਬਾਈ ਜੀ?
ਅਗਲੇ ਦੋ ਹੋਰ ਸੇ।
ਠੀਕ ਹੈ ਜੀ, ਅੱਗੇ ਹੈਗਾ ਬਾਈ Swaraj855 4 star PB 30।
14 model.
ਠੀਕ ਹੈ ਜੀ, 14 ਮਾਡਲ ਹੈਗਾ।
PB 30 Muktsar ਦਾ ਨੰਬਰ ਹੈ।
ਠੀਕ ਹੈ ਜੀ, ਮੁਕਤਸਰ ਦਾ ਨੰਬਰ।
ਕਿਰਲੋਸਕਰ ਆ ਜੀ, ਕਿਰਲੋਸਕਰ।
ਲੈ ਵੀ ਇੱਕ ਹੋਰ ਟਰੈਕਟਰ ਲਿਆਤਾ ਕਿਰਲੋਸਕਰ ਦੇ ਇੰਜਨ ਵਾਲਾ। ਇਹ ਤਾਂ ਮੈਨੂੰ ਲੱਗਦਾ ਆਹੀ ਮੰਡੀ ਖੜੂਗਾ ਨਾ ਇਹ ਵੀ ਨਹੀਂ, ਕਿਉਂਕਿ ਟਰੈਕਟਰ ਵੀ ਚੰਗਾ ਗਾ, ਪਰ ਕਿਰਲੋਸਕਰ ਦੇ ਇੰਜਨ ਵਾਲਾ ਬਹੁਤ ਜ਼ਿਆਦਾ ਘੱਟ ਮਿਲਦਾ ਗਾ।
ਹਾਂ, ਚੰਗਾ ਟਰੈਕਟਰ ਪੂਰਾ।
ਤੇ ਟਾਇਰ ਬਾਈ ਜੀ?
ਟਾਇਰ ਹੋਣਗੇ 90 ਪੈਸੇ ਜੀ।
ਠੀਕ ਹੈ ਜੀ, 85 90 ਪੈਸੇ ਟਾਇਰ ਪਏ ਨੇਗੇ ਬਾਈ ਜੀ।
ਚੰਗਾ ਪੂਰਾ ਟਰੈਕਟਰ।
ਟਰੈਕਟਰ ਬਾਈ ਕਹਿੰਦਾ ਚੰਗਾ। ਤੇ ਪਾਵਰ ਸਟੀਅਰਿੰਗ ਚ ਬਾਈ ਜੀ?
ਹਾਂ ਜੀ, ਪਾਵਰ ਸਟੀਅਰਿੰਗ।
ਠੀਕ ਹੈ ਜੀ, ਪਾਵਰ ਸਟੀਅਰਿੰਗ ਹੈਗਾ ਤੇ 14 ਮਾਡਲ ਹੈਗਾ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
490 ਜੀ।
ਠੀਕ ਹੈ, ਇਹਦੀ ਵੀ 4 ਲੱਖ।
ਦੇ ਦਾਂਗੇ 470 ਦਾ।
ਠੀਕ ਹੈ ਜੀ, 4,70,000 ਰੁਪਏ ਦਾ। ਇਹ ਚੋਂ 20,000 ਰੁਪਏ ਦੀ ਛੂਟ ਆ ਗਈ।
ਹੋਰ ਕਰ ਲਾਂਗੇ ਮੌਕੇ ਤੇ ਕੋਈ।
ਹੋਰ ਵੀ ਮਾਨਤਾਨ ਨੂੰ। ਠੀਕ ਹੈ ਜੀ, ਹੋਰ ਵੀ ਮਾਨਤਾਨ।
ਹਾਂ, ਵੀਡੀਓ ਦੇਖ ਕੇ ਕੋਈ ਨਹੀਂ, ਕਰ ਲਾਂਗੇ।
ਠੀਕ ਹੈ ਜੀ, ਬੱਬੂ ਦਾ ਨਾਮ ਲੈ ਗਿਆ ਨਾ। ਬਾਕੀ ਬਾਈ ਵਧੀਆ ਜਾਣਦਾ ਗਾ ਆਪਾਂ ਨੂੰ, ਮੋਹ ਪਿਆਰ ਬਥੇਰਾ ਹੈ ਭਾਈ ਨਾਲ। ਤੇ ਅੱਗੇ ਹੈਗਾ ਬਾਈ ਜੀ ਮਿੱਡੀ ਸ਼ੋ ਵਾਲਾ ਮਿੰਨੀ।
ਮਿੰਨੀ 60 ਵੱਜਦਾ MM।
ਠੀਕ ਹੈ ਜੀ, ਮਿੰਨੀ ਸੋਨਾਲੀਕਾ। ਤੇ ਮਾਡਲ ਬਾਈ ਜੀ?
13 ਜੀ।
13 ਮਾਡਲ ਹੈਗਾ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਜੀ।
ਹਾਂ, PB 19 ਬਰਨਾਲੇ ਦਾ ਨੰਬਰ ਹੈ।
ਲੈ ਵੀ ਲੋਕਲ ਬਰਨਾਲੇ ਦਾ ਨੰਬਰ ਹੈਗਾ। ਟਾਇਰ ਬਾਈ ਜੀ?
ਟਾਇਰ ਹੋਣਗੇ ਮਤਲਬ 70 ਪੈਸੇ।
ਠੀਕ ਹੈ ਜੀ, 70 75 ਪੈਸੇ ਟਾਇਰ ਪਏ ਨੇਗੇ।
ਸੀਐਟ ਦੇ ਟਾਇਰ।
ਚੌਕੜਾ ਸੀਐਟ ਦੇ ਟਾਇਰ ਨੇ, 14 ਦੇ ਟਾਇਰ ਨੇ ਬਾਈ ਜੀ। ਕੰਡੀਸ਼ਨ ਦਾ ਓਰੀਜਨਲ ਹੈ ਜਿੰਨਾ ਵੀ ਹੈਗਾ।
ਪੂਰਾ ਚੰਗਾ ਟਰੈਕਟਰ।
ਠੀਕ ਹੈ ਜੀ, ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਇਹਦੀ ਡਿਮਾਂਡ 385।
ਠੀਕ ਹੈ, 3,85,000 ਰੁਪਏ ਡਿਮਾਂਡ ਹੈਗੀ।
ਦੇ ਦਾਂਗੇ 370 ਦਾ।
ਠੀਕ ਹੈ ਜੀ, ਇਹ ਚੋਂ ਵੀ 15 15,000 ਰੁਪਏ ਦੀ ਛੂਟ ਹੈਗੀ। ਤੇ ਬਾਕੀ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ।
ਹਾਂ, ਠੀਕ ਹੈ, ਧੰਨਵਾਦ।
ਠੀਕ ਹੈ ਬਾਈ ਜੀ, ਧੰਨਵਾਦ ਬਾਈ। ਚਲੋ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ।